Online ਕਲਾਸਾਂ ਲਗਾ ਕੇ ਇੱਕ 70 ਸਾਲਾ ਬਜ਼ੁਰਗ ਨੇ 1 ਕਰੋੜ 40 ਲੱਖ ਰੁਪਏ ਗੁਆ ਲਏ ਨੇ। ਇਹ ਬਜ਼ੁਰਗ ਆਨਲਾਈਨ ਸਟਾਕ ਵਪਾਰ ਦੇ ਧੋਖੇਬਾਜ਼ਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਿਆ ਅਤੇ ਉਹਨਾਂ ਦਾ 1 ਕਰੋੜ 40 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਇਹ ਵਿਅਕਤੀ ਜਲਦੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਆਪਣਾ ਇੰਨਾ ਨੁਕਸਾਨ ਕਰਵਾ ਬੈਠਾ ਹੈ। ਦਰਅਸਲ ਇਹ ਮਾਮਲਾ ਬੈਂਗਲੁਰੂ ਤੋਂ ਸਾਹਮਣੇ ਆਇਆ ਹੈ ਤੇ ਇਸ ਵਿਅਕਤੀ ਨੇ ਦਰਜ ਕਰਵਾਈ ਆਪਣੀ ਸ਼ਿਕਾਇਤ ਦੇ ਵਿੱਚ ਕਿਹਾ ਸੀ ਕਿ ਉਸ ਨੂੰ ਇੱਕ WhatsApp group ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਮਿਲਿਆ ਸੀ। ਗਰੁੱਪ ਦੀਆਂ ਗਤੀਵਿਧੀਆਂ ਨੂੰ ਜਾਣਨ ਦੇ ਲਈ ਉਹ ਇਸ ਦੇ ਵਿੱਚ ਸ਼ਾਮਿਲ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਆਨਲਾਈਨ ਕਲਾਸਿਸ ਲੈਣ ਦੇ ਲਈ ਇੱਕ ਹੋਰ ਗਰੁੱਪ ਦੇ ਵਿੱਚ ਸ਼ਾਮਿਲ ਕੀਤਾ ਗਿਆ। ਉਸ ਗਰੁੱਪ ਦੇ ਵਿੱਚ ਕੁਝ ਦਿਨਾਂ ਦੇ ਲਈ ਕਲਾਸਾਂ ਚਲਾਈਆਂ ਅਤੇ ਮੈਂਬਰਾਂ ਨੂੰ ਸ਼ੇਅਰ ਬਾਜ਼ਾਰ ਅਤੇ ਕ੍ਰਿਪਟੋ ਕਰੰਸੀ ਦੇ ਵਿੱਚ ਨਿਵੇਸ਼ ਕਰਨ ਬਾਰੇ ਸੁਝਾਅ ਅਤੇ ਸਲਾਹ ਦਿੱਤੀ ਗਈ। ਕੁਝ ਸਮੇਂ ਬਾਅਦ ਸਮੂਹ ਮੈਂਬਰਾਂ ਨੂੰ ਇੱਕ ਪੋਰਟਲ ਤੇ ਖਾਤਾ ਰਜਿਸਟਰ ਕਰਨ ਦੇ ਲਈ ਕਿਹਾ ਗਿਆ ਅਤੇ 70 ਸਾਲਾ ਬਜ਼ੁਰਗ ਨੇ ਆਪਣੇ ਮੋਬਾਈਲ ਨੰਬਰ ਦੇ ਨਾਲ ਖਾਤਾ ਰਜਿਸਟਰ ਕੀਤਾ। ਧੋਖੇਬਾਜ਼ਾਂ ਨੇ ਉਸ ਦੇ ਨਾਲ ਵਾਅਦਾ ਕੀਤਾ ਕਿ ਜੇਕਰ ਉਹ ਇਸ ਪੋਰਟਲ ਦੇ ਰਾਹੀਂ ਵਪਾਰ ਦੇ ਵਿੱਚ ਪੈਸਾ ਨਿਵੇਸ਼ ਕਰਦਾ ਹੈ ਤਾਂ ਉਸ ਨੂੰ ਉੱਚ ਰਿਟਰਨ ਮਿਲੇਗਾ। ਉਸਨੇ ਸ਼ੁਰੂ ਦੇ ਵਿੱਚ ਬਦਮਾਸ਼ਾਂ ਦੇ ਦੁਆਰਾ ਦਿੱਤੇ ਬੈਂਕ ਖਾਤੇ ਦੇ ਵਿੱਚ 1.5 ਲੱਖ ਰੁਪਏ ਟ੍ਰਾਂਸਫਰ ਕੀਤੇ। ਕੁਝ ਸਮੇਂ ਬਾਅਦ ਵੈਬਸਾਈਟ ਨੇ ਦਿਖਾਇਆ ਕਿ ਉਸ ਨੂੰ ਲਗਭਗ 20% ਲਾਭ ਹੋਇਆ ਸੀ। ਬਦਮਾਸ਼ਾਂ ਨੇ ਪੋਰਟਲ ਤੇ ਫਰਜ਼ੀ ਅੰਕੜੇ ਦਿਖਾ ਕੇ ਵਿਅਕਤੀ ਨੂੰ ਹੋਰ ਨਿਵੇਸ਼ ਕਰਨ ਦੇ ਲਈ ਰਾਜ਼ੀ ਕਰ ਲਿਆ। ਇੱਕ ਮਹੀਨੇ ਦੇ ਵਿੱਚ ਉਸਨੇ ਧੋਖੇਬਾਜ਼ਾਂ ਦੇ ਦੁਆਰਾ ਦਿੱਤੇ 10 ਤੋਂ ਵੱਧ ਬੈਂਕਾਂ ਦੇ ਵਿੱਚ 1 ਕਰੋੜ 40 ਲੱਖ ਰੁਪਏ ਟ੍ਰਾਂਸਫਰ ਕੀਤੇ। ਠੱਗਾਂ ਨੇ ਕਿਹਾ ਸੀ ਕਿ ਮਹੀਨੇ ਦੇ ਵਿੱਚ ਮੋਟਾ ਪੈਸਾ ਬਣ ਜਾਏਗਾ। ਮਹੀਨਾ ਉਡੀਕਣ ਤੇ ਉਸ ਨੂੰ ਪਤਾ ਲੱਗਾ ਕਿ ਉਸ ਦੇ ਨਾਲ ਇਹ ਭਾਣਾ ਵਰਤ ਚੁੱਕਿਆ ਹੈ। ਹੁਣ ਪੁਲਿਸ ਦੇ ਦੁਆਰਾ ਦੋਸ਼ੀਆਂ ਦੇ ਬੈਂਕ ਖਾਤੇ ਖੰਗਾਲੇ ਜਾ ਰਹੇ ਨੇ। ਅਕਸਰ ਹੀ ਲੋਕ ਜ਼ਿਆਦਾ ਮੁਨਾਫੇ ਦੇ ਚੱਕਰ ਦੇ ਵਿੱਚ ਅਜਿਹੇ ਠੱਗਾਂ ਦੇ ਸਕੈਮ ਦੇ ਵਿੱਚ ਆ ਜਾਂਦੇ ਨੇ। ਕਈ ਵਾਰ ਤਾਂ ਠੱਗਾਂ ਦੇ ਵੱਲੋਂ ਬੰਦੇ ਦਾ ਭਰੋਸਾ ਜਿੱਤਣ ਦੇ ਲਈ ਉਸ ਨੂੰ ਦੱਸਿਆ ਜਾਂਦਾ ਹੈ ਕਿ ਉਸ ਨੂੰ ਮੁਨਾਫਾ ਹੋ ਰਿਹਾ ਹੈ, ਜਿਵੇਂ ਕਿ ਇਸ ਕੇਸ ਦੇ ਵਿੱਚ ਹੋਇਆ ਹੈ, ਤੇ ਬੰਦਾ ਅਜਿਹੇ ਠੱਗਾਂ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਇਹਨਾਂ ਨੂੰ ਭਰੋਸਾ ਕਰਕੇ ਹੋਰ ਪੈਸੇ ਲਗਾ ਦਿੰਦਾ ਹੈ। ਇਸ ਕਰਕੇ ਇਦਾਂ ਦੀਆਂ ਕਿਸੇ ਵੀ ਸਕੀਮਾਂ ਦੇ ਵਿੱਚ ਪੈਸਾ ਲਗਾਉਣ ਤੋਂ ਪਹਿਲਾਂ ਇਹ ਜ਼ਰੂਰ ਦੇਖੋ ਕਿ ਉਹ ਰੈਗੂਲੇਟਡ ਵੈਬਸਾਈਟ ਹੈ ਜਾਂ ਨਹੀਂ। Online ਕਲਾਸਾਂ ਲਗਾ ਕੇ ਇੱਕ 70 ਸਾਲਾ ਬਜ਼ੁਰਗ ਨੇ 1 ਕਰੋੜ 40 ਲੱਖ ਰੁਪਏ ਗੁਆ ਲਏ ਨੇ। ਇਹ ਬਜ਼ੁਰਗ ਆਨਲਾਈਨ ਸਟਾਕ ਵਪਾਰ ਦੇ ਧੋਖੇਬਾਜ਼ਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਿਆ ਅਤੇ ਉਹਨਾਂ ਦਾ 1 ਕਰੋੜ 40 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਇਹ ਵਿਅਕਤੀ ਜਲਦੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਆਪਣਾ ਇੰਨਾ ਨੁਕਸਾਨ ਕਰਵਾ ਬੈਠਾ ਹੈ। ਦਰਅਸਲ ਇਹ ਮਾਮਲਾ ਬੈਂਗਲੁਰੂ ਤੋਂ ਸਾਹਮਣੇ ਆਇਆ ਹੈ ਤੇ ਇਸ ਵਿਅਕਤੀ ਨੇ ਦਰਜ ਕਰਵਾਈ ਆਪਣੀ ਸ਼ਿਕਾਇਤ ਦੇ ਵਿੱਚ ਕਿਹਾ ਸੀ ਕਿ ਉਸ ਨੂੰ ਇੱਕ WhatsApp group ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਮਿਲਿਆ ਸੀ।
ਗਰੁੱਪ ਦੀਆਂ ਗਤੀਵਿਧੀਆਂ ਨੂੰ ਜਾਣਨ ਦੇ ਲਈ ਉਹ ਇਸ ਦੇ ਵਿੱਚ ਸ਼ਾਮਿਲ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ Online classes ਲੈਣ ਦੇ ਲਈ ਇੱਕ ਹੋਰ ਗਰੁੱਪ ਦੇ ਵਿੱਚ ਸ਼ਾਮਿਲ ਕੀਤਾ ਗਿਆ। ਉਸ ਗਰੁੱਪ ਦੇ ਵਿੱਚ ਕੁਝ ਦਿਨਾਂ ਦੇ ਲਈ ਕਲਾਸਾਂ ਚਲਾਈਆਂ ਅਤੇ ਮੈਂਬਰਾਂ ਨੂੰ ਸ਼ੇਅਰ ਬਾਜ਼ਾਰ ਅਤੇ ਕ੍ਰਿਪਟੋ ਕਰੰਸੀ ਦੇ ਵਿੱਚ ਨਿਵੇਸ਼ ਕਰਨ ਬਾਰੇ ਸੁਝਾਅ ਅਤੇ ਸਲਾਹ ਦਿੱਤੀ ਗਈ। ਕੁਝ ਸਮੇਂ ਬਾਅਦ ਸਮੂਹ ਮੈਂਬਰਾਂ ਨੂੰ ਇੱਕ ਪੋਰਟਲ ਤੇ ਖਾਤਾ ਰਜਿਸਟਰ ਕਰਨ ਦੇ ਲਈ ਕਿਹਾ ਗਿਆ ਅਤੇ 70 ਸਾਲਾ ਬਜ਼ੁਰਗ ਨੇ ਆਪਣੇ ਮੋਬਾਈਲ ਨੰਬਰ ਦੇ ਨਾਲ ਖਾਤਾ ਰਜਿਸਟਰ ਕੀਤਾ। ਧੋਖੇਬਾਜ਼ਾਂ ਨੇ ਉਸ ਦੇ ਨਾਲ ਵਾਅਦਾ ਕੀਤਾ ਕਿ ਜੇਕਰ ਉਹ ਇਸ ਪੋਰਟਲ ਦੇ ਰਾਹੀਂ ਵਪਾਰ ਦੇ ਵਿੱਚ ਪੈਸਾ ਨਿਵੇਸ਼ ਕਰਦਾ ਹੈ ਤਾਂ ਉਸ ਨੂੰ ਉੱਚ ਰਿਟਰਨ ਮਿਲੇਗਾ। ਉਸਨੇ ਸ਼ੁਰੂ ਦੇ ਵਿੱਚ ਬਦਮਾਸ਼ਾਂ ਦੇ ਦੁਆਰਾ ਦਿੱਤੇ ਬੈਂਕ ਖਾਤੇ ਦੇ ਵਿੱਚ 1.5 ਲੱਖ ਰੁਪਏ ਟ੍ਰਾਂਸਫਰ ਕੀਤੇ। ਕੁਝ ਸਮੇਂ ਬਾਅਦ ਵੈਬਸਾਈਟ ਨੇ ਦਿਖਾਇਆ ਕਿ ਉਸ ਨੂੰ ਲਗਭਗ 20% ਲਾਭ ਹੋਇਆ ਸੀ। ਬਦਮਾਸ਼ਾਂ ਨੇ ਪੋਰਟਲ ਤੇ ਫਰਜ਼ੀ ਅੰਕੜੇ ਦਿਖਾ ਕੇ ਵਿਅਕਤੀ ਨੂੰ ਹੋਰ ਨਿਵੇਸ਼ ਕਰਨ ਦੇ ਲਈ ਰਾਜ਼ੀ ਕਰ ਲਿਆ। ਇੱਕ ਮਹੀਨੇ ਦੇ ਵਿੱਚ ਉਸਨੇ ਧੋਖੇਬਾਜ਼ਾਂ ਦੇ ਦੁਆਰਾ ਦਿੱਤੇ 10 ਤੋਂ ਵੱਧ ਬੈਂਕਾਂ ਦੇ ਵਿੱਚ 1 ਕਰੋੜ 40 ਲੱਖ ਰੁਪਏ ਟ੍ਰਾਂਸਫਰ ਕੀਤੇ। ਠੱਗਾਂ ਨੇ ਕਿਹਾ ਸੀ ਕਿ ਮਹੀਨੇ ਦੇ ਵਿੱਚ ਮੋਟਾ ਪੈਸਾ ਬਣ ਜਾਏਗਾ। ਮਹੀਨਾ ਉਡੀਕਣ ਤੇ ਉਸ ਨੂੰ ਪਤਾ ਲੱਗਾ ਕਿ ਉਸ ਦੇ ਨਾਲ ਇਹ ਭਾਣਾ ਵਰਤ ਚੁੱਕਿਆ ਹੈ। ਹੁਣ ਪੁਲਿਸ ਦੇ ਦੁਆਰਾ ਦੋਸ਼ੀਆਂ ਦੇ ਬੈਂਕ ਖਾਤੇ ਖੰਗਾਲੇ ਜਾ ਰਹੇ ਨੇ। ਅਕਸਰ ਹੀ ਲੋਕ ਜ਼ਿਆਦਾ ਮੁਨਾਫੇ ਦੇ ਚੱਕਰ ਦੇ ਵਿੱਚ ਅਜਿਹੇ ਠੱਗਾਂ ਦੇ ਸਕੈਮ ਦੇ ਵਿੱਚ ਆ ਜਾਂਦੇ ਨੇ। ਕਈ ਵਾਰ ਤਾਂ ਠੱਗਾਂ ਦੇ ਵੱਲੋਂ ਬੰਦੇ ਦਾ ਭਰੋਸਾ ਜਿੱਤਣ ਦੇ ਲਈ ਉਸ ਨੂੰ ਦੱਸਿਆ ਜਾਂਦਾ ਹੈ ਕਿ ਉਸ ਨੂੰ ਮੁਨਾਫਾ ਹੋ ਰਿਹਾ ਹੈ, ਜਿਵੇਂ ਕਿ ਇਸ ਕੇਸ ਦੇ ਵਿੱਚ ਹੋਇਆ ਹੈ, ਤੇ ਬੰਦਾ ਅਜਿਹੇ ਠੱਗਾਂ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਇਹਨਾਂ ਨੂੰ ਭਰੋਸਾ ਕਰਕੇ ਹੋਰ ਪੈਸੇ ਲਗਾ ਦਿੰਦਾ ਹੈ। ਇਸ ਕਰਕੇ ਇਦਾਂ ਦੀਆਂ ਕਿਸੇ ਵੀ ਸਕੀਮਾਂ ਦੇ ਵਿੱਚ ਪੈਸਾ ਲਗਾਉਣ ਤੋਂ ਪਹਿਲਾਂ ਇਹ ਜ਼ਰੂਰ ਦੇਖੋ ਕਿ ਉਹ ਰੈਗੂਲੇਟਡ ਵੈਬਸਾਈਟ ਹੈ ਜਾਂ ਨਹੀਂ। Online ਕਲਾਸਾਂ ਲਗਾ ਕੇ ਇੱਕ 70 ਸਾਲਾ ਬਜ਼ੁਰਗ ਨੇ 1 ਕਰੋੜ 40 ਲੱਖ ਰੁਪਏ ਗੁਆ ਲਏ ਨੇ। ਇਹ ਬਜ਼ੁਰਗ Online ਸਟਾਕ ਵਪਾਰ ਦੇ ਧੋਖੇਬਾਜ਼ਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਿਆ ਅਤੇ ਉਹਨਾਂ ਦਾ 1 ਕਰੋੜ 40 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਇਹ ਵਿਅਕਤੀ ਜਲਦੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਆਪਣਾ ਇੰਨਾ ਨੁਕਸਾਨ ਕਰਵਾ ਬੈਠਾ ਹੈ। ਦਰਅਸਲ ਇਹ ਮਾਮਲਾ ਬੈਂਗਲੁਰੂ ਤੋਂ ਸਾਹਮਣੇ ਆਇਆ ਹੈ ਤੇ ਇਸ ਵਿਅਕਤੀ ਨੇ ਦਰਜ ਕਰਵਾਈ ਆਪਣੀ ਸ਼ਿਕਾਇਤ ਦੇ ਵਿੱਚ ਕਿਹਾ ਸੀ ਕਿ ਉਸ ਨੂੰ ਇੱਕ WhatsApp group ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਮਿਲਿਆ ਸੀ। ਗਰੁੱਪ ਦੀਆਂ ਗਤੀਵਿਧੀਆਂ ਨੂੰ ਜਾਣਨ ਦੇ ਲਈ ਉਹ ਇਸ ਦੇ ਵਿੱਚ ਸ਼ਾਮਿਲ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ Online classes ਲੈਣ ਦੇ ਲਈ ਇੱਕ ਹੋਰ ਗਰੁੱਪ ਦੇ ਵਿੱਚ ਸ਼ਾਮਿਲ ਕੀਤਾ ਗਿਆ। ਉਸ ਗਰੁੱਪ ਦੇ ਵਿੱਚ ਕੁਝ ਦਿਨਾਂ ਦੇ ਲਈ ਕਲਾਸਾਂ ਚਲਾਈਆਂ ਅਤੇ ਮੈਂਬਰਾਂ ਨੂੰ ਸ਼ੇਅਰ ਬਾਜ਼ਾਰ ਅਤੇ ਕ੍ਰਿਪਟੋ ਕਰੰਸੀ ਦੇ ਵਿੱਚ ਨਿਵੇਸ਼ ਕਰਨ ਬਾਰੇ ਸੁਝਾਅ ਅਤੇ ਸਲਾਹ ਦਿੱਤੀ ਗਈ। ਕੁਝ ਸਮੇਂ ਬਾਅਦ ਸਮੂਹ ਮੈਂਬਰਾਂ ਨੂੰ ਇੱਕ ਪੋਰਟਲ ਤੇ ਖਾਤਾ ਰਜਿਸਟਰ ਕਰਨ ਦੇ ਲਈ ਕਿਹਾ ਗਿਆ ਅਤੇ 70 ਸਾਲਾ ਬਜ਼ੁਰਗ ਨੇ ਆਪਣੇ ਮੋਬਾਈਲ ਨੰਬਰ ਦੇ ਨਾਲ ਖਾਤਾ ਰਜਿਸਟਰ ਕੀਤਾ। ਧੋਖੇਬਾਜ਼ਾਂ ਨੇ ਉਸ ਦੇ ਨਾਲ ਵਾਅਦਾ ਕੀਤਾ ਕਿ ਜੇਕਰ ਉਹ ਇਸ ਪੋਰਟਲ ਦੇ ਰਾਹੀਂ ਵਪਾਰ ਦੇ ਵਿੱਚ ਪੈਸਾ ਨਿਵੇਸ਼ ਕਰਦਾ ਹੈ ਤਾਂ ਉਸ ਨੂੰ ਉੱਚ ਰਿਟਰਨ ਮਿਲੇਗਾ। ਉਸਨੇ ਸ਼ੁਰੂ ਦੇ ਵਿੱਚ ਬਦਮਾਸ਼ਾਂ ਦੇ ਦੁਆਰਾ ਦਿੱਤੇ ਬੈਂਕ ਖਾਤੇ ਦੇ ਵਿੱਚ 1.5 ਲੱਖ ਰੁਪਏ ਟ੍ਰਾਂਸਫਰ ਕੀਤੇ। ਕੁਝ ਸਮੇਂ ਬਾਅਦ ਵੈਬਸਾਈਟ ਨੇ ਦਿਖਾਇਆ ਕਿ ਉਸ ਨੂੰ ਲਗਭਗ 20% ਲਾਭ ਹੋਇਆ ਸੀ। ਬਦਮਾਸ਼ਾਂ ਨੇ ਪੋਰਟਲ ਤੇ ਫਰਜ਼ੀ ਅੰਕੜੇ ਦਿਖਾ ਕੇ ਵਿਅਕਤੀ ਨੂੰ ਹੋਰ ਨਿਵੇਸ਼ ਕਰਨ ਦੇ ਲਈ ਰਾਜ਼ੀ ਕਰ ਲਿਆ। ਇੱਕ ਮਹੀਨੇ ਦੇ ਵਿੱਚ ਉਸਨੇ ਧੋਖੇਬਾਜ਼ਾਂ ਦੇ ਦੁਆਰਾ ਦਿੱਤੇ 10 ਤੋਂ ਵੱਧ ਬੈਂਕਾਂ ਦੇ ਵਿੱਚ 1 ਕਰੋੜ 40 ਲੱਖ ਰੁਪਏ ਟ੍ਰਾਂਸਫਰ ਕੀਤੇ। ਠੱਗਾਂ ਨੇ ਕਿਹਾ ਸੀ ਕਿ ਮਹੀਨੇ ਦੇ ਵਿੱਚ ਮੋਟਾ ਪੈਸਾ ਬਣ ਜਾਏਗਾ। ਮਹੀਨਾ ਉਡੀਕਣ ਤੇ ਉਸ ਨੂੰ ਪਤਾ ਲੱਗਾ ਕਿ ਉਸ ਦੇ ਨਾਲ ਇਹ ਭਾਣਾ ਵਰਤ ਚੁੱਕਿਆ ਹੈ। ਹੁਣ ਪੁਲਿਸ ਦੇ ਦੁਆਰਾ ਦੋਸ਼ੀਆਂ ਦੇ ਬੈਂਕ ਖਾਤੇ ਖੰਗਾਲੇ ਜਾ ਰਹੇ ਨੇ। ਅਕਸਰ ਹੀ ਲੋਕ ਜ਼ਿਆਦਾ ਮੁਨਾਫੇ ਦੇ ਚੱਕਰ ਦੇ ਵਿੱਚ ਅਜਿਹੇ ਠੱਗਾਂ ਦੇ ਸਕੈਮ ਦੇ ਵਿੱਚ ਆ ਜਾਂਦੇ ਨੇ। ਕਈ ਵਾਰ ਤਾਂ ਠੱਗਾਂ ਦੇ ਵੱਲੋਂ ਬੰਦੇ ਦਾ ਭਰੋਸਾ ਜਿੱਤਣ ਦੇ ਲਈ ਉਸ ਨੂੰ ਦੱਸਿਆ ਜਾਂਦਾ ਹੈ ਕਿ ਉਸ ਨੂੰ ਮੁਨਾਫਾ ਹੋ ਰਿਹਾ ਹੈ, ਜਿਵੇਂ ਕਿ ਇਸ ਕੇਸ ਦੇ ਵਿੱਚ ਹੋਇਆ ਹੈ, ਤੇ ਬੰਦਾ ਅਜਿਹੇ ਠੱਗਾਂ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਇਹਨਾਂ ਨੂੰ ਭਰੋਸਾ ਕਰਕੇ ਹੋਰ ਪੈਸੇ ਲਗਾ ਦਿੰਦਾ ਹੈ। ਇਸ ਕਰਕੇ ਇਦਾਂ ਦੀਆਂ ਕਿਸੇ ਵੀ ਸਕੀਮਾਂ ਦੇ ਵਿੱਚ ਪੈਸਾ ਲਗਾਉਣ ਤੋਂ ਪਹਿਲਾਂ ਇਹ ਜ਼ਰੂਰ ਦੇਖੋ ਕਿ ਉਹ ਰੈਗੂਲੇਟਡ ਵੈਬਸਾਈਟ ਹੈ ਜਾਂ ਨਹੀਂ। Online ਕਲਾਸਾਂ ਲਗਾ ਕੇ ਇੱਕ 70 ਸਾਲਾ ਬਜ਼ੁਰਗ ਨੇ 1 ਕਰੋੜ 40 ਲੱਖ ਰੁਪਏ ਗੁਆ ਲਏ ਨੇ। ਇਹ ਬਜ਼ੁਰਗ Online ਸਟਾਕ ਵਪਾਰ ਦੇ ਧੋਖੇਬਾਜ਼ਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਿਆ ਅਤੇ ਉਹਨਾਂ ਦਾ 1 ਕਰੋੜ 40 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਇਹ ਵਿਅਕਤੀ ਜਲਦੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਆਪਣਾ ਇੰਨਾ ਨੁਕਸਾਨ ਕਰਵਾ ਬੈਠਾ ਹੈ। ਦਰਅਸਲ ਇਹ ਮਾਮਲਾ ਬੈਂਗਲੁਰੂ ਤੋਂ ਸਾਹਮਣੇ ਆਇਆ ਹੈ ਤੇ ਇਸ ਵਿਅਕਤੀ ਨੇ ਦਰਜ ਕਰਵਾਈ ਆਪਣੀ ਸ਼ਿਕਾਇਤ ਦੇ ਵਿੱਚ ਕਿਹਾ ਸੀ ਕਿ ਉਸ ਨੂੰ ਇੱਕ WhatsApp group ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਮਿਲਿਆ ਸੀ। ਗਰੁੱਪ ਦੀਆਂ ਗਤੀਵਿਧੀਆਂ ਨੂੰ ਜਾਣਨ ਦੇ ਲਈ ਉਹ ਇਸ ਦੇ ਵਿੱਚ ਸ਼ਾਮਿਲ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ Online ਕਲਾਸਿਸ ਲੈਣ ਦੇ ਲਈ ਇੱਕ ਹੋਰ ਗਰੁੱਪ ਦੇ ਵਿੱਚ ਸ਼ਾਮਿਲ ਕੀਤਾ ਗਿਆ। ਉਸ ਗਰੁੱਪ ਦੇ ਵਿੱਚ ਕੁਝ ਦਿਨਾਂ ਦੇ ਲਈ ਕਲਾਸਾਂ ਚਲਾਈਆਂ ਅਤੇ ਮੈਂਬਰਾਂ ਨੂੰ ਸ਼ੇਅਰ ਬਾਜ਼ਾਰ ਅਤੇ ਕ੍ਰਿਪਟੋ ਕਰੰਸੀ ਦੇ ਵਿੱਚ ਨਿਵੇਸ਼ ਕਰਨ ਬਾਰੇ ਸੁਝਾਅ ਅਤੇ ਸਲਾਹ ਦਿੱਤੀ ਗਈ। ਕੁਝ ਸਮੇਂ ਬਾਅਦ ਸਮੂਹ ਮੈਂਬਰਾਂ ਨੂੰ ਇੱਕ ਪੋਰਟਲ ਤੇ ਖਾਤਾ ਰਜਿਸਟਰ ਕਰਨ ਦੇ ਲਈ ਕਿਹਾ ਗਿਆ ਅਤੇ 70 ਸਾਲਾ ਬਜ਼ੁਰਗ ਨੇ ਆਪਣੇ ਮੋਬਾਈਲ ਨੰਬਰ ਦੇ ਨਾਲ ਖਾਤਾ ਰਜਿਸਟਰ ਕੀਤਾ। ਧੋਖੇਬਾਜ਼ਾਂ ਨੇ ਉਸ ਦੇ ਨਾਲ ਵਾਅਦਾ ਕੀਤਾ ਕਿ ਜੇਕਰ ਉਹ ਇਸ ਪੋਰਟਲ ਦੇ ਰਾਹੀਂ ਵਪਾਰ ਦੇ ਵਿੱਚ ਪੈਸਾ ਨਿਵੇਸ਼ ਕਰਦਾ ਹੈ ਤਾਂ ਉਸ ਨੂੰ ਉੱਚ ਰਿਟਰਨ ਮਿਲੇਗਾ। ਉਸਨੇ ਸ਼ੁਰੂ ਦੇ ਵਿੱਚ ਬਦਮਾਸ਼ਾਂ ਦੇ ਦੁਆਰਾ ਦਿੱਤੇ ਬੈਂਕ ਖਾਤੇ ਦੇ ਵਿੱਚ 1.5 ਲੱਖ ਰੁਪਏ ਟ੍ਰਾਂਸਫਰ ਕੀਤੇ। ਕੁਝ ਸਮੇਂ ਬਾਅਦ ਵੈਬਸਾਈਟ ਨੇ ਦਿਖਾਇਆ ਕਿ ਉਸ ਨੂੰ ਲਗਭਗ 20% ਲਾਭ ਹੋਇਆ ਸੀ। ਬਦਮਾਸ਼ਾਂ ਨੇ ਪੋਰਟਲ ਤੇ ਫਰਜ਼ੀ ਅੰਕੜੇ ਦਿਖਾ ਕੇ ਵਿਅਕਤੀ ਨੂੰ ਹੋਰ ਨਿਵੇਸ਼ ਕਰਨ ਦੇ ਲਈ ਰਾਜ਼ੀ ਕਰ ਲਿਆ। ਇੱਕ ਮਹੀਨੇ ਦੇ ਵਿੱਚ ਉਸਨੇ ਧੋਖੇਬਾਜ਼ਾਂ ਦੇ ਦੁਆਰਾ ਦਿੱਤੇ 10 ਤੋਂ ਵੱਧ ਬੈਂਕਾਂ ਦੇ ਵਿੱਚ 1 ਕਰੋੜ 40 ਲੱਖ ਰੁਪਏ ਟ੍ਰਾਂਸਫਰ ਕੀਤੇ। ਠੱਗਾਂ ਨੇ ਕਿਹਾ ਸੀ ਕਿ ਮਹੀਨੇ ਦੇ ਵਿੱਚ ਮੋਟਾ ਪੈਸਾ ਬਣ ਜਾਏਗਾ। ਮਹੀਨਾ ਉਡੀਕਣ ਤੇ ਉਸ ਨੂੰ ਪਤਾ ਲੱਗਾ ਕਿ ਉਸ ਦੇ ਨਾਲ ਇਹ ਭਾਣਾ ਵਰਤ ਚੁੱਕਿਆ ਹੈ। ਹੁਣ ਪੁਲਿਸ ਦੇ ਦੁਆਰਾ ਦੋਸ਼ੀਆਂ ਦੇ ਬੈਂਕ ਖਾਤੇ ਖੰਗਾਲੇ ਜਾ ਰਹੇ ਨੇ। ਅਕਸਰ ਹੀ ਲੋਕ ਜ਼ਿਆਦਾ ਮੁਨਾਫੇ ਦੇ ਚੱਕਰ ਦੇ ਵਿੱਚ ਅਜਿਹੇ ਠੱਗਾਂ ਦੇ ਸਕੈਮ ਦੇ ਵਿੱਚ ਆ ਜਾਂਦੇ ਨੇ। ਕਈ ਵਾਰ ਤਾਂ ਠੱਗਾਂ ਦੇ ਵੱਲੋਂ ਬੰਦੇ ਦਾ ਭਰੋਸਾ ਜਿੱਤਣ ਦੇ ਲਈ ਉਸ ਨੂੰ ਦੱਸਿਆ ਜਾਂਦਾ ਹੈ ਕਿ ਉਸ ਨੂੰ ਮੁਨਾਫਾ ਹੋ ਰਿਹਾ ਹੈ, ਜਿਵੇਂ ਕਿ ਇਸ ਕੇਸ ਦੇ ਵਿੱਚ ਹੋਇਆ ਹੈ, ਤੇ ਬੰਦਾ ਅਜਿਹੇ ਠੱਗਾਂ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਇਹਨਾਂ ਨੂੰ ਭਰੋਸਾ ਕਰਕੇ ਹੋਰ ਪੈਸੇ ਲਗਾ ਦਿੰਦਾ ਹੈ। ਇਸ ਕਰਕੇ ਇਦਾਂ ਦੀਆਂ ਕਿਸੇ ਵੀ ਸਕੀਮਾਂ ਦੇ ਵਿੱਚ ਪੈਸਾ ਲਗਾਉਣ ਤੋਂ ਪਹਿਲਾਂ ਇਹ ਜ਼ਰੂਰ ਦੇਖੋ ਕਿ ਉਹ ਰੈਗੂਲੇਟਡ ਵੈਬਸਾਈਟ ਹੈ ਜਾਂ ਨਹੀਂ।